ਬੋਈ ਕੀ ਰੋਲਾ ਕੀ ਹੋਇਆ ਸੀਗਾ? ਕੀ ਹੋਇਆ ਕੀ ਸੀਗਾ ਸਰ? ਕੀ ਹੋਇਆ ਕੀ ਸਰ? ਹੋਇਆ ਕੀ ਤੁਹਾਡੇ ਇੱਕੋ ਦਾ ਮੁੰਡਾ ਆ ਕੇ ਕੁੱਟਦਾ ਪਿਆ ਤੁਹਾਨੂੰ? ਬਸ ਯਾਰ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਅਹ, ਤੁਹਾਨੂੰ ਤੁਹਾਨੂੰ ਏਦਾਂ ਕੀ ਬੇਅਦਬੀ ਕੀਤੀ?
ਪੱਗ ਲਾਤੀ।
ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਏਦਾਂ?
ਮੂਹਰੇ ਚੜਾ ਲਿਆ ਇਹਨੇ। ਰਸਤਾ ਰੋਕ ਰੁਕਣਾ ਰੋਕ
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਵੇਖਣਾ ਹੈਗੀ ਤਾਂ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਪੱਗ ਲਾਤੀ ਯਾਰ ਸਾਰੀ।
ਤੁਸੀਂ ਬੈਠੋ ਇੱਥੇ ਇੰਨਾ ਹੋਇਆ।
ਸਾਲਾ ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾਤੀ, ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ
ਤੁਹਾਡੇ ਪਿਓ ਨੂੰ ਕੋਈ ਏਦਾਂ ਫੜ ਲਿਆ, ਉਹਨੂੰ ਕੋਈ ਕਦੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ।
ਹਾਂ
ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ ਦਿਓ, ਇੱਕ ਸੌ ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਜਿਹੜੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ। ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਇੱਕ ਹੋਰ, ਕੱਪੜੇ ਪਾੜਤੇ ਆ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਅਹ, ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਜੀ ਮੇਰੇ।
ਜੀ।
ਮੈਂ ਵੀ ਕਿਹਾ ਮੈਂ ਵੀ ਨਿਕਲ ਜੂੰਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲੈ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ।
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ।
ਮਤਲਬ ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ?
ਹਾਂ ਵਿੱਚ ਹਾਂ, ਆਟੋ ਦਾ ਸ਼ੀਸ਼ੇ ਦੇ ਭੰਨਤੇ।
ਸ਼ੀ- ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਪੁਲਿਸ ਨੂੰ ਬੁਲਾਇਆ, ਹਾਂਜੀ।
ਜੀ। ਅਹ ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ ਵੀ ਲਾਤੀ?
ਮੰਗ ਜੀ ਪੱਗ ਲਾ ਤੇ ਅੱਜ ਤੈਨੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਜੀ। ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ?
ਆਹ ਕਾਰਵਾਈ ਹੋਣੀ।
ਸਤਿ ਸ਼੍ਰੀ ਅਕਾਲ ਦੋਸਤੋ, ਹਰ ਰੋਜ਼ ਅਨੇਕਾਂ ਵੀਡੀਓਜ਼ ਆਉਂਦੀਆਂ ਨੇ ਜਦੋਂ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ, ਪਰ ਹੁਣ ਤਾਂ ਕਹਿ ਸਕਦੇ ਹਾਂ ਕਿ ਬੇਸ਼ਰਮੀ ਦੀ ਹੱਦ ਨਹੀਂ ਰਹੀ, ਜਦੋਂ ਇੱਕ ਘਟਨਾ ਹੋਈ ਜਿਸ ਦੇ ਵਿੱਚ ਇੱਕ ਆਟੋ ਵਾਲੇ ਦੇ ਨਾਲ ਕੁਝ ਨੌਜਵਾਨਾਂ ਨੇ ਲੜਾਈ ਝਗੜਾ ਕੀਤਾ ਅਤੇ ਉਸ ਆਟੋ ਵਾਲੇ ਦੀ ਦਸਤਾਰ ਤੱਕ ਉਤਾਰ ਦਿੱਤੀ ਅਤੇ ਉਸ ਆਟੋ ਵਾਲੇ ਦਾ ਕਹਿਣਾ ਹੈ ਕਿ ਇਹ ਮੁੰਡਾ punjabi ਸੀ ਤੇ ਹੁਣ punjabi ਹੀ ਪੰਜਾਬੀਆਂ ਦੀ ਪੱਗਾਂ ਨੂੰ ਹੱਥ ਪਾਉਣ ਲੱਗੇ ਨੇ। ਤਾਂ ਉੱਥੇ ਮੌਜੂਦ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਪ੍ਰਵਾਸੀ ਕੁਝ ਬਿਹਾਰੀ, ਯੂਪੀ ਦੇ ਪਹਿਲਾਂ ਤੋਂ ਪੰਜਾਬ ਦੇ ਵਿੱਚ ਰਹਿ ਰਹੇ ਨੇ, ਜੋ ਕਿ ਇਸ ਤਰ੍ਹਾਂ ਪੰਜਾਬੀ ਬੋਲਦੇ ਨੇ ਜਿਨ੍ਹਾਂ ਤੋਂ ਦੇਖਣ ਤੋਂ, ਸੁਣਨ ਤੋਂ ਐਂ ਲੱਗਦਾ ਜਿਵੇਂ ਉਹ ਪੰਜਾਬ ਦੇ ਹੀ ਹੋਣ, ਪਰ ਪੰਜਾਬ ਦੇ ਵਿੱਚ ਰਹਿਣ ਵਾਲੇ ਇਹ ਪੰਜਾਬੀ ਨਹੀਂ ਹੋ ਸਕਦੇ, ਕਿਉਂਕਿ ਇਹ ਦਸਤਾਰ ਦੀ ਇੱਜ਼ਤ ਨਹੀਂ ਰੱਖਦੇ। ਕਿਉਂਕਿ ਜੇ ਕੋਈ ਪੰਜਾਬੀ ਹੁੰਦਾ ਤਾਂ ਕਦੇ ਵੀ ਕਿਸੇ ਦੂਜੇ ਦੀ ਦਸਤਾਰ ਨੂੰ ਹੱਥ ਨਹੀਂ ਪਾਉਂਦਾ, ਕਿਉਂਕਿ ਦਸਤਾਰ ਚਾਹੇ ਕਿਸੇ ਦੁਸ਼ਮਣ ਦੀ ਹੋਵੇ, ਉਸ ਨੂੰ ਹੱਥ ਨਹੀਂ ਪਾਉਣਾ ਚਾਹੀਦਾ। ਇਹ ਸਿਆਣਿਆਂ ਦਾ ਕਿਹਾ। ਅਤੇ ਉੱਥੇ ਹੀ ਇਸ ਘਟਨਾ ਤੋਂ ਬਾਅਦ ਲੋਕਾਂ ਵੱਲੋਂ ਉਹਨਾਂ ਨੌਜਵਾਨਾਂ 'ਤੇ ਸਖਤ ਕਾਰਵਾਈ ਕਰਵਾਏ ਜਾਣ ਦੀ ਗੱਲ ਕਹੀ ਜਾ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਿ ਕਾਰਵਾਈ ਹੋਣੀ ਚਾਹੀਦੀ ਹੈ, ਯੈਸ ਜਾਂ ਨੋ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖੋ ਇਸ ਮੌਕੇ ਦੀ ਪੂਰੀ ਵੀਡੀਓ ਤੇ ਇਹ ਮਾਮਲਾ ਪੂਰਾ ਇੱਕ ਪਾਰਕਿੰਗ ਨੂੰ ਲੈ ਕੇ ਹੋਇਆ।
ਬਾਈ, ਕੀ ਰੋਲਾ ਕੀ ਹੋਇਆ ਸੀਗਾ? ਕੀ ਹੋਇਆ ਕੀ ਸੀਗਾ ਸਰ? ਕੀ ਹੋਇਆ ਕੀ ਸਰ? ਹੋਇਆ ਕੀ ਤੁਹਾਡੇ ਇੱਕੋ ਦਾ ਮੁੰਡਾ ਆ ਕੇ ਕੁੱਟਦਾ ਪਿਆ ਤੁਹਾਨੂੰ? ਬਸ ਯਾਰ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਤੁਹਾਨੂੰ ਤੁਹਾਨੂੰ ਇਦਾਂ ਕੀ ਬੇਅਦਬੀ ਕੀਤੀ?
ਪੱਗ ਲਾ ਦੀ ਮੇਰੀ, ਮੇਰੀ ਪੱਗ ਲਾ ਦੀ ਯਾਰ।
ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਏਦਾਂ?
ਮੂਹਰੇ ਚੜਾ ਲਿਆ ਇਹਨੇ। ਰਸਤਾ ਰੋਕ ਰੁਕਣਾ ਰੋਕ
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਵੇਖਣਾ ਹੈਗੀ ਕੰਮ ਤਾਂ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਪੱਗ ਲਾ ਦੀ ਯਾਰ ਹਰੀ।
ਤੁਸੀਂ ਬੈਠੋ ਇੱਥੇ ਇੰਨਾ ਹੋਇਆ
ਬੜਾ ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾ ਦੀ, ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਉਹਦਾ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ।
ਤੁਹਾਡੇ ਤੁਹਾਡੇ ਪਿਓ ਨੂੰ ਕੋਈ ਏਦਾਂ ਫੜ ਲਏ, ਉਹਨੂੰ ਕੋਈ ਨਿਕਲੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ।
ਹਾਂ
ਜਨਾਬ, ਕੰਪਲੇਂਟ ਦਿਓ ਤੁਸੀਂ। ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ ਇੱਕ ਸੌ ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਜਿਹੜੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ ਜੀ
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੁੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਕੋਲ, ਕੱਪੜੇ ਪਾੜਤੇ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ
ਮੈਂ ਵੀ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲੈ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ।
ਹਾਂਜੀ,
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ ਵਿੱਚ, ਹਾਂ ਆਟੋ ਦਾ ਸ਼ੀਸ਼ੇ ਦੇ ਭੰਨਤੇ।
ਮਤਲਬ ਆਟੋ 'ਚ ਬੈਠੇ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ, ਸ਼ੀ ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ, ਪੁਲਿਸ ਨੂੰ ਬੁਲਾਇਆ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਹਾਂਜੀ।
ਜੀ।
ਅ, ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ
ਜੀ ਪੱਗ ਲਾ ਤੇ ਅੱਜ ਤੈਨੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ?
ਕਾਰਵਾਈ ਹੋਣੀ।